ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਉੱਠ ਕੇ ਪਹਿਲਾਂ ਗੁਰਦੁਆਰਾ ਗਏ, ਹੁਣ ਸੈਰ ਕਰਕੇ ਹੁਣ ਆਪਾਂ ਕਰਨਾ ਵਰਕਆਊਟ। ਉਹ ਆਪਣਾ ਸਮਾਨ ਪਿਆ। ਮੈਂ ਤੇ ਮੇਰਾ ਬੱਚਾ ਅਸੀਂ ਦੋਨੇ ਗੁਰਦੁਆਰਾ ਤੇ ਨਾਲੇ ਸੈਰ ਕਰਕੇ ਹੁਣ ਐਕਸਰਸਾਈਜ਼ ਲਾਣੀ ਹੈ। ਹੈਂ ਗੁਰਜੋਤ?
ਹਾਂਜੀ ਪਾਪਾ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਫਰੈਂਡਸ।
ਅਗਲਾ ਕੰਟੀਨਿਊ ਦਿਖਾਉਂਗਾ ਅੱਜ ਤੁਹਾਨੂੰ ਅਗਲਾ। ਆਪਣਾ ਪਿੰਡ ਆ ਗਿਆ, ਰੂਟੀਨ ਹੈ 4 ਵਜੇ ਉੱਠਣਾ, ਪਹਿਲਾਂ ਗੁਰਦੁਆਰਾ ਜਾਣਾ, ਫਿਰ ਆਪਾਂ ਵਰਕਆਊਟ ਕਰਦੇ। ਸਮਾਨ ਰੱਖਿਆ ਵਾ ਸਾਰਾ। ਹੁਣ ਮੇਰਾ ਮੁੰਡਾ ਵੀ ਮੇਰੇ ਨਾਲ ਜਾਂਦਾ ਤੇ ਨਾਲ ਚੱਲ ਰਹੇ ਗਾਣੇ ਤੇ ਨਾਲੇ ਆਪਾਂ ਲਾ ਰਹੇ ਵਰਕਆਊਟ। ਇਹ ਮੇਰਾ ਬੱਚਾ ਬਾਹਰ, ਇਹ ਵੀ ਨਾਲ ਮੇਰਾ ਵਰਕਆਊਟ ਕਰਦਾ। ਇੱਧਰ ਗਾਣੇ ਲਾਏ ਵੇ ਤੇ ਆਪਾਂ ਕਰ ਰਹੇ ਵਰਕਆਊਟ ਪੇ ਪੁੱਤ। ਬਾਹਰ ਆ ਹਨੇਰਾ, ਟਾਈਮ ਸਵੇਰ ਦੇ 5 ਵਜੇ। ਵਰਕਆਊਟ ਹੋ ਗਿਆ ਪੂਰਾ ਤੇ ਆਪਾਂ ਹੁਣ ਚੱਲੇ ਥੱਲੇ ਨੂੰ। ਤੇ ਮੇਰਾ ਇੱਕ ਦੋਸਤ ਨੇ ਜਾਣਾ ਬਾਹਰ ਨੂੰ, ਉਹਨੂੰ ਅਨੰਦਪੁਰ ਸਾਹਿਬ ਛੱਡ ਕੇ ਆਉਣਾ। ਤੇ ਜੁੜੇ ਰਹੋ। ਚੱਲੀਏ ਗੁਰਜੋਤ?
ਹਾਂਜੀ, ਚੱਲੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲਦੇ।
ਸਤਿ ਸ਼੍ਰੀ ਅਕਾਲ ਫਰੈਂਡਸ।
ਆਪਾਂ ਪਹੁੰਚ ਗਏ ਸ਼੍ਰੀ ਅਨੰਦਪੁਰ ਸਾਹਿਬ ਬੱਸ ਸਟੈਂਡ। ਆਪਾਂ ਘੁੰਮਦੇ ਅਨੰਦਪੁਰ ਦੇ ਬਾਜ਼ਾਰ ਵਿੱਚ, ਸ਼੍ਰੀ ਅਨੰਦਪੁਰ ਸਾਹਿਬ। ਮੱਥਾ ਟੇਕ ਕੇ ਚੱਲਦੇ ਹਾਂ ਘਰਾਂ ਨੂੰ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ। ਮੇਰਾ ਦੋਸਤ ਦਾ ਮਿਲ ਗਈ ਬੱਸ ਸਿੱਧੀ ਚੰਡੀਗੜ੍ਹ ਨੂੰ, ਉਹ ਚੱਲ ਗਿਆ। ਆਪਾਂ ਮੱਥਾ ਟੇਕ ਕੇ ਘਰਾਂ ਚੱਲਦੇ ਹਾਂ। ਇੱਧਰ ਹੈਗਾ ਅਜੂਬਾ। ਆਪਾਂ ਪਹੁੰਚ ਗਏ ਦਰਬਾਰ ਸਾਹਿਬ, ਨਾਲੇ ਦਰਸ਼ਨ ਕਰਦੇ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਸੰਗਤ ਜੀ, ਕਰੋ ਦਰਸ਼ਨ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ।
ਹਜ਼ੂਰ ਸਤਿਗੁਰ ਕਹਿਣ ਲੱਗੇ, ਤੂੰ ਆਪਣੇ ਨਿਜ ਘਰ ਨੂੰ।
ਅੰਦਰ ਵੀਡੀਓ ਨਹੀਂ ਬਣਾ ਸਕਦੇ, ਅੰਦਰ ਅਲਾਊਡ ਨਹੀਂ ਹੈ ਵੀਡੀਓ। ਤੇ ਆਪਾਂ ਦਰਸ਼ਨ ਕਰ ਲਏ, ਮੱਥਾ ਟੇਕ ਲਿਆ। ਇਹ ਸਵੇਰ ਦਾ ਮਾਹੌਲ ਹੈ ਇੱਥੇ ਦਾ।
ਆਪਾਂ ਚੱਲਦੇ ਹਾਂ ਹੁਣ ਘਰਾਂ ਨੂੰ ਤੇ ਦਰਸ਼ਨ ਕਰ ਲਏ। ਅੰਦਰ ਕੈਮਰਾ ਨਹੀਂ ਅਲਾਊਡ ਹੈਗਾ, ਮਨਾ ਕਰਦੇ ਸੇਵਾਦਾਰ।
ਹੁਕਮੀ ਬਜੋ ਲਿਖਾਏ ਆਇਆ ਜਾਣੀਐ।
ਚੱਲਦੇ ਹਾਂ ਹੁਣ ਆਪਾਂ ਆਪਣੀ ਗੱਡੀ ਕੋਲ ਨੂੰ। ਤੇ ਇੱਥੇ ਤੇ ਮੇਰਾ ਪਿੰਡ ਹੈਗਾ ਸਿਰਫ 10-12 ਕਿਲੋਮੀਟਰ ਦੂਰ। ਇਹ ਸਾਹਮਣੇ ਅਜੂਬਾ। ਇਹ ਹੈ ਜੀ ਸਾਡੇ ਪਿੰਡਾਂ ਦਾ ਮਾਹੌਲ। ਇਹ ਸਾਡੇ ਪਿੰਡਾਂ ਵਿੱਚ ਬੇਲੇ ਹੈ, ਇਹ ਬੇਲਾ ਰਾਮਗੜ੍ਹ। ਹੁਣ ਸਤਲੁਜ ਦਰਿਆ ਆਣਾ ਸਾਡਾ ਇੱਥੇ। ਇਹ ਸਤਲੁਜ ਦਰਿਆ ਹੈਗਾ। ਜਦ ਹੜ੍ਹ ਆਏ ਤੇ ਇਹ ਵੀ ਫੁੱਲ ਤਾਂ ਐਨ ਬਿਲਕੁਲ। ਇਹ ਪਾਣੀ ਕ੍ਰੋਸ ਹੁੰਦਾ ਤਾ ਇੱਧਰ ਦੇ ਸਾਰੇ। ਆਪਾਂ ਪਹੁੰਚ ਗਏ ਘਰੇ। ਇਹ ਸਾਡੇ ਘਰ ਦੀ ਗਲੀ ਆ। ਆਪਾਂ ਲਾਣਾ ਕਣਕ ਨੂੰ ਪਾਣੀ, ਇੰਜਣ ਦੀ ਸਰਵਿਸ ਕਰਾਉਣ ਲੱਗੇ। ਪੱਖਾ ਚੋਰੀ ਹੋ ਗਿਆ ਤਾ ਸਾਡਾ। ਪਾਣੀ ਆਪਾਂ ਛੱਡਤਾ, ਇੰਜਣ ਆਪਾਂ ਹੋ ਗਿਆ ਤਾ ਓਕੇ ਆਪਣਾ। ਤੇ ਹੁਣ ਇੱਕ ਪਹਿਲੀ ਕਿਆਰੇ ਨੂੰ ਛੱਡਿਆ ਪਾਣੀ।
ਅੱਜ ਲੱਗੇ ਹੋਏ ਸਵੇਰ ਦੇ ਪਾਣੀ ਲਾਣ। ਇੱਕ ਖੇਤ ਨੂੰ ਲਾਤਾ ਕਰਦੇ ਤੇ ਇੱਕ ਖੇਤ ਸਾਡਾ ਉਹ ਉੱਥੇ ਹੈਗਾ ਸਾਹਮਣੇ, ਉੱਥੇ ਲਾਣਾ ਕੱਲ੍ਹ ਨੂੰ ਪਾਣੀ। ਤੇ ਸ਼ਾਮ ਦਾ ਟਾਈਮ ਹੋ ਗਿਆ। ਇਹ vlog ਦੀ ਇੱਥੇ ਸਮਾਪਤੀ, ਬਾਕੀ ਅਗਲਾ ਤੁਹਾਨੂੰ ਦਿਖਾਵਾਂਗੇ, ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਇੱਕ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।